ਲੋਹੜੀ ਸਰਦੀ ਦੇ ਅਖੀਰ ਅਤੇ ਮਾਘੀ ਤੋਂ ਪਹਿਲੀ ਸ਼ਾਮ ਮਨਾਇਆ ਜਾਣ ਵਾਲਾ ਉੱਤਰੀ ਭਾਰਤ, ਖਾਸ ਕਰਕੇ ਪੰਜਾਬੀਆਂ ਦਾ ਮਹੱਤਵਪੂਰਨ ਤਿਉਹਾਰ ਹੈ। ਇਸ ਤਿਉਹਾਰ ਨੂੰ ਮਨਾਏ ਜਾਣ ਪਿੱਛੇ ਸਿੱਧੇ ਰੂਪ ਵਿੱਚ ਕੋਈ ਧਾਰਮਿਕ ਮਾਨਤਾ ਹੋਣ ਦੀ ਬਜਾਏ ਇਹ ਤਿਉਹਾਰ ਸਰਦੀ ਦੇ ਜਾਣ ਦੇ ਜਸ਼ਨਾਂ ਅਤੇ ਹਾੜ੍ਹੀ ਦੀ ਚੰਗੀ ਫਸਲ ਲਈ ਕਾਮਨਾ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ। ਅਜਿਹਾ ਮੰਨਿਆ ਜਾਂਦਾ ਹੈ ਕਿ ਇਹ ਤਿਉਹਾਰ ਉੱਤਰੀ ਭਾਰਤ ਵਿੱਚ ਇਸ ਤੋਂ ਪਹਿਲਾਂ ਪੈਂਦੀ ਸਰਦੀ ਅਤੇ ਛੋਟੇ ਹੋਏ ਦਿਨਾਂ ਦੇ ਕਾਰਨ ਕਦੇ ਕੀਤੀ ਜਾਂਦੀ ਸੂਰਜ ਦੀ ਪੂਜਾ ਦਾ ਅੱਗੇ ਵਿਕਸਿਤ ਰੂਪ ਹੈ। ਇਸ ਵਿੱਚ ਸਮੇਂ ਨਾਲ ਬਦਲਾਅ ਹੁੰਦਾ ਗਿਆ ਅਤੇ ਕਾਫੀ ਕੁਝ ਨਵਾਂ ਜੁੜਦਾ ਗਿਆ। ਇਸ ਤਿਉਹਾਰ ਦਾ ਨਾਂ ਲੋਹੜੀ ਪੈਣ ਪਿੱਛੇ ਵੀ ਕਈ ਵਿਚਾਰ ਹਨ। ਇੱਕ ਵਿਚਾਰ ਅਨੁਸਾਰ ਇਹ ਨਾਂ ਭਗਤ ਕਬੀਰ ਦੀ ਪਤਨੀ ਲੋਈ ਤੋਂ ਬਣਿਆ ਮੰਨਿਆ ਜਾਂਦਾ ਹੈ। ਇਸੇ ਤਰ੍ਹਾਂ ਇਹ ਨਾਂ ਲੋਹੇ ਦੇ ਬਰਤਨ ਤੋਂ ਬਣਿਆ ਵੀ ਮੰਨਿਆ ਜਾਂਦਾ ਹੈ, ਜਿਸ ਵਿੱਚ ਇਸ ਤਿਉਹਾਰ ਲਈ ਖਾਦ ਪਦਾਰਥ ਤਿਆਰ ਕੀਤੇ ਜਾਂਦੇ ਸਨ। ਇਸ ਦੇ ਨਾਲ ਕੁਝ ਦਾ ਵਿਚਾਰ ਲੋਹ ਤੋਂ ਵਿਕਸਿਤ ਹੋਣ ਸੰਬੰਧੀ ਵੀ ਹੈ, ਜਿਸ ਦਾ ਅਰਥ ਪ੍ਰਕਾਸ਼ ਅਤੇ ਗਰਮੀ ਹੈ। ਭਾਈ ਕਾਹਨ ਸਿੰਘ ਨਾਭਾ ਅਨੁਸਾਰ ਲੋਹੜੀ ਸ਼ਬਦ ਤਿਲ ਅਤੇ ਰੋੜੀ ਦੇ ਸੁਮੇਲ ਤੋਂ ਬਣਿਆ ਹੈ, ਜੋ ਕਿ ਕਾਫੀ ਹੱਦ ਤੱਕ ਸਹੀ ਵੀ ਲੱਗਦਾ ਹੈ, ਕਿਉਂਕਿ ਤਿਲਾਂ ਦਾ ਲੋਹੜੀ ਨਾਲ ਸਿੱਧਾ ਸੰਬੰਧ ਵੀ ਹੈ। ਗੁੜ ਤਿਲਾਂ ਤੋਂ ਬਣੇ ਪਦਾਰਥਾਂ ਦਾ ਲੋਹੜੀ ਸਮੇਂ ਕਾਫੀ ਬੋਲਬਾਲਾ ਹੁੰਦਾ ਹੈ। ਪੰਜਾਬ ਵਿੱਚ ਲੋਹੜੀ ਨਾਲ ਪੰਜਾਬ ਦੇ ਲੋਕ ਨਾਇਕ ਦੁੱਲਾ ਭੱਟੀ ਦੀ ਕਥਾ ਵੀ ਜੁੜਦੀ ਹੈ। ਦੁੱਲਾ ਭੱਟੀ ਮੁਗਲ ਬਾਦਸ਼ਾਹ ਅਕਬਰ ਦੇ ਸਮੇਂ ਭੱਟੀ ਖਾਨਦਾਨ ਵਿੱਚੋਂ ਇੱਕ ਵਿਦਰੋਹੀ ਪ੍ਰਵਿਰਤੀ ਵਾਲਾ ਵਿਅਕਤੀ ਸੀ। ਕਿਹਾ ਜਾਂਦਾ ਹੈ ਕਿ ਜਦੋਂ ਉਹ ਮੁਗਲਾਂ ਤੋਂ ਬਚਾਅ ਲਈ ਜੰਗਲਾਂ ਵਿੱਚ ਛੁਪਿਆ ਹੋਇਆ ਸੀ, ਤਦ ਉਸ ਕੋਲ ਕਿਸੇ ਪਿੰਡ ਦੇ ਗਰੀਬ ਬ੍ਰਾਹਮਣ ਦੀਆਂ ਸੁੰਦਰੀ ਅਤੇ ਮੁੰਦਰੀ ਨਾਂ ਦੀਆਂ ਦੋ ਧੀਆਂ ਦੇ ਵਿਆਹ ਦਾ ਮਾਮਲਾ ਆਇਆ। ਉਹਨਾਂ ਲੜਕੀਆਂ ਦੀ ਮੰਗਣੀ ਹੋਈ ਹੋਈ ਸੀ, ਪਰ ਉਹਨਾਂ ਨੂੰ ਮੁਗਲ ਵਿਆਹੁਣਾ ਚਾਹੁੰਦੇ ਸਨ। ਦੁੱਲੇ ਭੱਟੀ ਕੋਲ ਇਹ ਮਾਮਲਾ ਆਉਣ ਤੇ ਉਸਨੇ ਜਲਦੀ ਨਾਲ ਕੁੜੀਆਂ ਅਤੇ ਉਹਨਾਂ ਦੇ ਮੰਗੇਤਰਾਂ ਨੂੰ ਲੋਹੜੀ ਵਾਲੇ ਦਿਨ ਜੰਗਲ ਵਿੱਚ ਬੁਲਾਇਆ ਅਤੇ ਧੂਣੀ ਦੁਆਲੇ ਫੇਰੇ ਕਰਵਾ ਕੇ ਵਿਆਹ ਕਰਵਾ ਦਿੱਤਾ। ਉਸ ਸਮੇਂ ਹੋਰ ਵਸਤੂਆਂ ਦੀ ਘਾਟ ਹੋਣ ਕਾਰਨ ਕੁੜੀ ਦੀ ਝੋਲੀ ਵਿੱਚ ਉਹਨਾਂ ਵੱਲੋਂ ਮੌਜੂਦ ਸ਼ੱਕਰ ਆਦਿ ਪਾ ਕੇ ਸ਼ਗਨ ਦਿੱਤਾ। ਉੱਤਰ ਭਾਰਤ ਦੀਆਂ ਵਕਤੀ ਜ਼ਰੂਰਤਾਂ ਵਿੱਚੋਂ ਉਪਜੇ ਲੋਹੜੀ ਦੇ ਪਹਿਲਾਂ ਤੋਂ ਪ੍ਰਚਲਿਤ ਤਿਉਹਾਰ ਨਾਲ ਇਹ ਘਟਨਾ ਵੀ ਜੁੜ ਗਈ। ਅਜਿਹਾ ਹੋਣ ਕਾਰਨ ਲੋਹੜੀ ਸਮੇਂ ਗਾਏ ਜਾਂਦੇ ਗੀਤਾਂ ਵਿੱਚ ਦੁੱਲੇ ਭੱਟੀ ਦਾ ਜ਼ਿਕਰ ਕੁਝ ਇਸ ਤਰ੍ਹਾਂ ਮਿਲਦਾ ਹੈ। ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ, ਜੀਵੇ ਕੁੜੀ।
ਲੋਹੜੀ ਤੋਂ ਕਈ ਦਿਨ ਪਹਿਲਾਂ ਹੀ ਲੋਹੜੀ ਵਾਲਾ ਮਾਹੌਲ ਬਣਨ ਲੱਗਦਾ ਹੈ। ਲੋਹੜੀ ਮੰਗਣ ਵਾਲੀਆਂ ਮਾਈਆਂ ਲੋਹੜੀ ਮੰਗਣ ਲਈ ਘਰ ਘਰ ਆਉਣ ਲੱਗਦੀਆਂ ਹਨ ਅਤੇ ਲੋਹੜੀ ਨਾਲ ਸੰਬੰਧਿਤ ਗੀਤ ਗਾਉਣ ਲੱਗਦੀਆਂ ਹਨ। ਤੇਰੇ ਕੋਠੇ ਤੇ ਮੋਰ, ਸਾਨੂੰ ਛੇਤੀ ਛੇਤੀ ਤੋਰ, ਤੇਰੇ ਕੋਠੇ ਤੇ ਮੋਰ, ਤੈਨੂੰ ਰੱਬ ਪੋਤੇ ਦੇਵੇ ਹੋਰ। ਪਿੰਡ ਦੇ ਮੁੰਡੇ ਕੁੜੀਆਂ ਵੱਲੋਂ ਘਰ ਘਰ ਜਾ ਕੇ ਲੋਹੜੀ ਦੀ ਧੂਣੀ ਲਈ ਲੱਕੜਾਂ, ਪਾਥੀਆਂ ਅਤੇ ਖਾਣ ਵਾਲੇ ਪਦਾਰਥ ਮੰਗੇ ਜਾਂਦੇ ਹਨ। ਲੋਹੜੀ ਵਾਲੇ ਦਿਨ ਬੱਚੇ ਇਕੱਠੇ ਹੋ ਕੇ ਲੋਹੜੀ ਸੰਬੰਧੀ ਗੁੜ, ਰਿਉੜੀਆਂ, ਮੂੰਗਫਲੀਆਂ, ਲੱਕੜੀਆਂ, ਪਾਥੀਆਂ ਆਦਿ ਮੰਗਦੇ ਅਤੇ ਗੀਤ ਗਾਉਂਦੇ ਇੱਕ ਘਰ ਤੋਂ ਦੂਸਰੇ ਘਰ ਜਾਂਦੇ। ਮਾਈ ਪਾਥੀ, ਤੇਰਾ ਪੁੱਤ ਚੜ੍ਹੇ ਹਾਥੀ, ਦੇ ਮਾਈ ਲੋਹੜੀ, ਜੀਵੇ ਤੇਰੀ ਜੋੜੀ, ਦੇ ਮਾਈ ਲੋਹੜੀ, ਤੇਰਾ ਪੁੱਤ ਚੜ੍ਹੇ ਘੋੜੀ, ਦੇ ਮਾਈ ਲੋਹੜੀ। ਲੋਹੜੀ ਨਾਲ ਗੁੜ ਦਾ ਵੀ ਖਾਸ ਸੰਬੰਧ ਅਤੇ ਮਹੱਤਵ ਹੈ। ਲੋਹੜੀ ਮੰਗਣ ਆਏ ਬੱਚਿਆਂ ਵੱਲੋਂ ਗੁੜ ਸੰਬੰਧੀ ਵੱਖ-ਵੱਖ ਤਰੀਕਿਆਂ ਨਾਲ ਮੰਗ ਕੁਝ ਇਸ ਤਰ੍ਹਾਂ ਕੀਤੀ ਜਾਂਦੀ ਹੈ। ਤਿਲ ਦੇ ਛੰਡੇ ਛੰਡਾਏ, ਗੁੜ ਦੇ ਮੁੰਡੇ ਦੀਏ ਮਾਏ, ਗੁੜ ਦੇਣ ਵਿੱਚ ਕਿਉਂ ਦੇਰੀ, ਗੁੜ ਦੇਈਂ ਪੂਰੀ ਪੰਸੇਰੀ। ਇਸ ਤਰ੍ਹਾਂ ਜੇਕਰ ਕਿਸੇ ਘਰ ਵੱਲੋਂ ਬੱਚਿਆਂ ਦੀ ਉਮੀਦ ਦੇ ਅਨੁਸਾਰ ਪੂਰਾ ਸਮਾਨ ਨਹੀਂ ਦਿੱਤਾ ਜਾਂਦਾ ਸੀ, ਤਾਂ ਬੱਚਿਆਂ ਵੱਲੋਂ ਗੀਤ ਗਾਉਂਦਿਆਂ ਕੁਝ ਇਸ ਤਰ੍ਹਾਂ ਆਖ ਸੁਣਾਇਆ ਜਾਂਦਾ। ਕੋਠੇ ਤੇ ਹੁੱਕਾ, ਇਹ ਘਰ ਭੁੱਖਾ, ਕੋਠੇ ਤੇ ਕੁੱਕੜ, ਇਹ ਘਰ ਕੰਜੂਸਾਂ ਦਾ ਫੁੱਫੜ। ਦੋ ਕੁ ਦਹਾਕੇ ਪਹਿਲਾਂ ਤੱਕ ਲੋਹੜੀ ਸਮੇਂ ਉਪਯੋਗ ਹੋਣ ਵਾਲੇ ਖਾਦ ਪਦਾਰਥਾਂ ਨੂੰ ਤਿਆਰ ਕਰਨ ਲਈ ਲੋੜੀਂਦੇ ਦਾਣੇ ਭੁੰਨਣ ਲਈ ਝਿਊਰ ਬਰਾਦਰੀ ਵੱਲੋਂ ਪਿੰਡ ਵਿੱਚ ਭੱਠੀਆਂ ਤਪਾਈਆਂ ਜਾਂਦੀਆਂ ਸਨ, ਜਿਨ੍ਹਾਂ 'ਤੇ ਇਹਨੀਂ ਦਿਨੀਂ ਭਾਰੀ ਭੀੜ ਹੁੰਦੀ ਸੀ। ਲੋਕਾਂ ਨੂੰ ਆਪਣੀ ਵਾਰੀ ਲਈ ਲੰਬੀ ਉਡੀਕ ਕਰਨੀ ਪੈਂਦੀ। ਇਸ ਸਮੇਂ ਮੱਕੀ, ਬਾਜਰਾ, ਛੋਲੇ ਆਦਿ ਨੂੰ ਭੁੰਨਵਾਇਆ ਜਾਂਦਾ। ਇਹਨਾਂ ਨੂੰ ਗੁੜ ਰਲਾ ਕੇ ਪਿੰਨੀਆਂ ਆਦਿ ਬਣਾਉਣ ਲਈ ਉਪਯੋਗ ਕੀਤਾ ਜਾਂਦਾ। ਇਸ ਤਰ੍ਹਾਂ ਇਹਨਾਂ ਤੋਂ ਤਿਆਰ ਗਰਮ ਅਤੇ ਸਿਹਤਵਰਧਕ ਵਸਤੂਆਂ ਬੜੇ ਸ਼ੌਂਕ ਨਾਲ ਖਾਧੀਆਂ ਜਾਂਦੀਆਂ। ਧੀਆਂ ਅਤੇ ਦੂਸਰੇ ਕੁਝ ਰਿਸ਼ਤੇਦਾਰਾਂ ਨੂੰ ਉਪਹਾਰ ਦੇ ਰੂਪ ਦੇ ਵਿੱਚ ਲੋਹੜੀ ਸਮੇਂ ਬਣਾਏ ਜਾਂਦੇ ਪਦਾਰਥ ਭੇਂਟ ਕੀਤੇ ਜਾਂਦੇ। ਤਿਲਾਂ ਦਾ ਲੋਹੜੀ ਨਾਲ ਖਾਸ ਸੰਬੰਧ ਹੈ। ਅਜਿਹਾ ਤਿਲਾਂ ਦੀ ਗਰਮ ਤਸੀਰ ਕਾਰਨ ਹੈ, ਜਿਹੜੀ ਸਰਦੀ ਤੋਂ ਸੁਰੱਖਿਆ ਪ੍ਰਦਾਨ ਕਰਨ ਵਿੱਚ ਮਦਦ ਕਰਦੀ ਹੈ। ਤਿਲਾਂ ਤੋਂ ਲੋਹੜੀ ਲਈ ਵੱਖ-ਵੱਖ ਪਦਾਰਥ ਤਿਆਰ ਕੀਤੇ ਜਾਂਦੇ ਹਨ। ਲੋਹੜੀ ਲਈ ਵਿਸ਼ੇਸ਼ ਰੂਪ ਵਿੱਚ ਗੁੜ ਅਤੇ ਤਿਲ ਨਾਲ ਪਿੰਨੀਆਂ ਤਿਆਰ ਕੀਤੀਆਂ ਜਾਂਦੀਆਂ ਹਨ। ਇਸੇ ਤਰ੍ਹਾਂ ਹੀ ਲੋਹੜੀ ਲਈ ਬਾਜਰੇ ਦੀਆਂ ਖਿੱਲਾਂ ਅਤੇ ਗੁੜ ਤੋਂ ਪਿੰਨੀਆਂ ਤਿਆਰ ਕੀਤੀਆਂ ਜਾਂਦੀਆਂ ਸਨ, ਜਿਨ੍ਹਾਂ ਨੂੰ ਭੂਤ ਪਿੰਨੀਆਂ ਦੇ ਨਾਂ ਨਾਲ ਜਾਣਿਆ ਜਾਂਦਾ।
ਲੋਹੜੀ ਸਮੇਂ ਪਾਈ ਧੂਣੀ ਦੁਆਲੇ ਇਕੱਠੇ ਹੋਏ ਲੋਕ ਧੂਣੀ 'ਤੇ ਤਿਲ ਸੁੱਟਦੇ ਅਤੇ ਧੂਣੀ ਦੀ ਅੱਗ ਹੋਰ ਤੇਜ਼ ਹੋ ਜਾਂਦੀ। ਅਜਿਹਾ ਤਿਲਾਂ ਵਿਚਲੇ ਤੇਲ ਕਾਰਨ ਹੁੰਦਾ ਹੈ। ਇਸ ਦੇ ਨਾਲ ਨਾਲ ਲੋਹੜੀ ਦੀ ਧੂਣੀ ਵਿੱਚ ਲੋਕ ਵਿਸ਼ਵਾਸ ਵੀ ਜੁੜਿਆ ਹੋਇਆ ਹੈ ਕਿ ਇਹ ਚੁਸਤੀ, ਖੁਸ਼ਹਾਲੀ ਦਾ ਵਰਦਾਨ ਪ੍ਰਦਾਨ ਕਰਦੀ ਹੈ। ਅਜਿਹਾ ਹੋਣ ਕਾਰਨ ਧੂਣੀ ਦੁਆਲੇ ਇਕੱਠੇ ਹੋਏ ਲੋਕਾਂ ਵੱਲੋਂ ਧੂਣੀ ਵਿੱਚ ਤਿਲ ਸੁੱਟਦਿਆਂ ਸੁਸਤੀ, ਕੰਗਾਲੀ, ਗਰੀਬੀ ਦੀ ਥਾਂ ਖੁਸ਼ਹਾਲੀ, ਚੁਸਤੀ ਪ੍ਰਦਾਨ ਕਰਨ ਦੀ ਕਾਮਨਾ ਕੁਝ ਇਸ ਤਰ੍ਹਾਂ ਗੀਤ ਗਾਉਂਦਿਆਂ ਕੀਤੀ ਜਾਂਦੀ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾਏ। ਜਿਨ੍ਹਾਂ ਘਰਾਂ ਵਿੱਚ ਉਸ ਸਾਲ ਲੜਕੇ ਦਾ ਜਨਮ ਹੋਇਆ ਹੁੰਦਾ, ਉਹਨਾਂ ਲਈ ਮੁੰਡੇ ਦੇ ਜਨਮ ਤੋਂ ਬਾਅਦ ਆਈ ਪਹਿਲੀ ਲੋਹੜੀ ਖਾਸ ਮਹੱਤਵ ਵਾਲੀ ਹੁੰਦੀ। ਲੋਹੜੀ ਤੋਂ ਕਈ ਦਿਨ ਪਹਿਲਾਂ ਮੁੰਡੇ ਦੇ ਜਨਮ ਵਾਲੇ ਘਰਾਂ ਵੱਲੋਂ ਮੂੰਗਫਲੀ, ਰਿਉੜੀਆਂ, ਮੱਕੀ ਦੇ ਫੁੱਲੇ ਆਦਿ ਦੇ ਸੁਮੇਲ ਨੂੰ ਪਿੰਡ ਦੇ ਘਰਾਂ ਵਿੱਚ ਵੰਡਿਆ ਜਾਣ ਲੱਗਦਾ। ਕੁਝ ਇਸ ਤਰ੍ਹਾਂ ਹੀ ਮੁੰਡੇ ਦੇ ਨਵੇਂ ਹੋਏ ਵਿਆਹ ਵਾਲੇ ਘਰਾਂ ਵੱਲੋਂ ਵੀ ਲੋਹੜੀ ਖਾਸ ਤਰੀਕੇ ਨਾਲ ਮਨਾਈ ਜਾਂਦੀ। ਲੋਹੜੀ ਵਾਲੀ ਰਾਤ ਸਾਂਝੀ ਥਾਂ ਪਾਈ ਧੂਣੀ ਤੇ ਸੰਬੰਧਿਤ ਪਰਿਵਾਰ ਵੱਲੋਂ ਗੁੜ ਦੀ ਪਹੇਲੀ, ਪੰਜ ਸੇਰ ਗੁੜ, ਬਾਜਰੇ ਦੀਆਂ ਬੱਕਲੀਆਂ ਅਤੇ ਦੂਸਰਾ ਖਾਣ ਦਾ ਸਮਾਨ ਵੰਡਿਆ ਜਾਂਦਾ। ਇਸ ਸਮੇਂ ਨਵਜੰਮੇ ਬੱਚੇ ਦੇ ਪਰਿਵਾਰ ਦੀਆਂ ਔਰਤਾਂ ਵੱਲੋਂ ਧੂਣੀ ਦੇ ਆਸ-ਪਾਸ ਗਿੱਧਾ ਵੀ ਪਾਇਆ ਜਾਂਦਾ। ਇਸ ਗਿੱਧੇ ਵਿੱਚ ਪਾਈਆਂ ਜਾਂਦੀਆਂ ਬੋਲੀਆਂ ਵਿੱਚ ਸੰਬੰਧਿਤ ਪਰਿਵਾਰ, ਬੱਚੇ ਦੀ ਮਾਂ ਆਦਿ ਦੀ ਪ੍ਰਸ਼ੰਸਾ ਕੁਝ ਇਸ ਤਰ੍ਹਾਂ ਕੀਤੀ ਜਾਂਦੀ। ਚੰਨ ਵਰਗੀ ਭਰਜਾਈ ਮੇਰੀ, ਸੂਰਜ ਵਰਗਾ ਉਹਨਾਂ ਭਤੀਜਾ ਜਾਇਆ, ਨੀ ਮੈਂ ਚਾਵਾਂ ਨਾਲ ਨੱਚਦੀ ਫਿਰਾਂ, ਉਹਦੀ ਪਹਿਲੀ ਲੋਹੜੀ ਦਾ ਦਿਨ ਆਇਆ, ਨੀ ਮੈਂ ਚਾਵਾਂ ਨਾਲ ਨੱਚਦੀ ਫਿਰਾਂ। ਧੂਣੀ ਸੱਥ ਦੇ ਵਿਚਾਲੇ ਪਾਈ, ਪੋਤੇ ਦੀਆਂ ਦਾਦੀ ਵੰਡੇ ਰਿਉੜੀਆਂ। ਮੇਰੇ ਪੈਰ ਨਾ ਧਰਤੀ ਤੇ ਲੱਗਦੇ, ਭਤੀਜੇ ਦੀਆਂ ਵੰਡਾਂ ਲੋਹੜੀਆਂ। ਵੀਰ ਘਰ ਪੁੱਤ ਜੰਮਿਆ, ਗੁੜ ਵੰਡਾਂ ਵੰਡੀਆਂ ਰਿਉੜੀਆਂ ਨੀ, ਭਾਗਾਂ ਵਾਲਿਆਂ ਨੂੰ ਆਉਂਦੀਆਂ ਲੋਹੜੀਆਂ ਨੀ। ਧਾਈਆਂ ਧਾਈਆਂ ਧਾਈਆਂ, ਅੱਜ ਦਿਨ ਲੋਹੜੀ ਦਾ, ਰੱਬ ਨੇ ਰੌਣਕਾਂ ਲਾਈਆਂ। ਬਦਲੀਆਂ ਲੋੜਾਂ ਹਾਲਾਤਾਂ ਦੇ ਅਨੁਸਾਰ ਹੋਰਨਾਂ ਤਿਉਹਾਰਾਂ ਵਾਂਗ ਲੋਹੜੀ ਵੀ ਬਦਲ ਗਈ ਹੈ। ਬੇਸ਼ੱਕ ਲੋਹੜੀ ਹੁਣ ਵੀ ਮਨਾਈ ਜਾਂਦੀ ਹੈ, ਪਰ ਹੁਣ ਲੋਹੜੀ ਦਾ ਪਹਿਲਾਂ ਵਾਲਾ ਰੰਗ ਨਹੀਂ। ਪਹਿਲਾਂ ਲੋਹੜੀ ਲਈ ਘਰ ਤਿਆਰ ਕੀਤੇ ਜਾਂਦੇ ਉੱਚ ਗੁਣਵੱਤਾ ਵਾਲੇ ਖਾਦ ਪਦਾਰਥਾਂ ਦੀ ਥਾਂ ਹੁਣ ਤਰ੍ਹਾਂ ਤਰ੍ਹਾਂ ਦੇ ਬਣੇ ਬਣਾਏ ਖਾਦ ਪਦਾਰਥਾਂ ਨੇ ਲੈ ਲਈ ਹੈ। ਹੁਣ ਲੋਹੜੀ ਤੋਂ ਕਈ ਦਿਨ ਪਹਿਲਾਂ ਭੱਠੀਆਂ ਦੁਆਲੇ ਦਾਣੇ ਭੁੰਨਵਾਉਣ ਵਾਲਿਆਂ ਦੀ ਭੀੜ ਨਹੀਂ ਹੁੰਦੀ, ਨਾ ਹੀ ਘਰਾਂ ਵਿੱਚੋਂ ਪਿੰਨੀਆਂ ਆਦਿ ਬਣਾਉਂਦੇ ਸਮੇਂ ਗੁੜ ਆਦਿ ਦੀ ਖੁਸ਼ਬੂ ਆਉਂਦੀ ਹੈ। ਟੁੱਟਦੀਆਂ ਭਾਈਚਾਰਕ ਸਾਂਝਾਂ ਕਾਰਨ ਹੁਣ ਲੋਹੜੀ ਵਾਲੀ ਰਾਤ ਪਿੰਡਾਂ ਦੀਆਂ ਇੱਕ ਥਾਂ ਇਕੱਠੀਆਂ ਧੂਣੀਆਂ ਵੀ ਨਹੀਂ ਪਾਈਆਂ ਜਾਂਦੀਆਂ, ਨਾ ਹੀ ਪਹਿਲਾਂ ਵਾਂਗ ਲੋਹੜੀ ਦੀ ਧੂਣੀ ਲਈ ਲੱਕੜਾਂ ਪਾਥੀਆਂ ਮੰਗਣ ਨੌਜਵਾਨ ਮੁੰਡੇ ਕੁੜੀਆਂ ਘਰ ਘਰ ਜਾਂਦੇ ਹਨ, ਸਗੋਂ ਆਪਣੇ ਆਪਣੇ ਘਰ ਧੂਣੀਆਂ ਪਾਈਆਂ ਜਾਣ ਲੱਗ ਪਈਆਂ ਹਨ।
ਲੋਹੜੀ ਮੰਗਣ ਲਈ ਵੀ ਬਹੁਤ ਘੱਟ ਬੱਚੇ ਜਾਂਦੇ ਹਨ। ਮੁੰਡਿਆਂ ਵਾਲੇ ਘਰਾਂ ਵੱਲੋਂ ਬੇਸ਼ੱਕ ਹੁਣ ਵੀ ਲੋਹੜੀ ਮਨਾਈ ਜਾਂਦੀ ਹੈ ਅਤੇ ਘਰ ਘਰ ਰਿਉੜੀਆਂ, ਮੂੰਗਫਲੀਆਂ ਆਦਿ ਵੰਡੀਆਂ ਜਾਂਦੀਆਂ ਹਨ, ਪਰ ਹੁਣ ਮੁੰਡੇ ਦੇ ਜਨਮ ਵਾਲੇ ਘਰਾਂ ਵੱਲੋਂ ਸਾਂਝੇ ਥਾਂ ਪਾਈ ਜਾਂਦੀ ਧੂਣੀ 'ਤੇ ਜਾ ਕੇ ਗੀਤ ਗਾਉਣ ਦੀ ਬਜਾਏ ਘਰਾਂ ਅਤੇ ਹੋਟਲਾਂ ਵਿੱਚ ਹੀ ਪਾਰਟੀਆਂ ਆਦਿ ਦਾ ਪ੍ਰਬੰਧ ਕੀਤਾ ਜਾਂਦਾ ਹੈ ਅਤੇ ਡੀ ਜੇ ਲਗਾਏ ਜਾਂਦੇ ਹਨ। ਇਸੇ ਲੜੀ ਵਿੱਚੋਂ ਕੁਝ ਲੋਕਾਂ ਵੱਲੋਂ ਕੁੜੀਆਂ ਦੀ ਲੋਹੜੀ ਵੀ ਮਨਾਈ ਜਾਣ ਲੱਗੀ ਹੈ ਅਤੇ ਘਰਾਂ ਵਿੱਚ ਲੋਹੜੀ ਸੰਬੰਧੀ ਇਕੱਠ ਕੀਤੇ ਜਾਣ ਲੱਗੇ ਹਨ। ਪਈ ਜਾਂਦੀ ਹੈ। ਹੁਣ ਲੋਹੜੀ ਪ੍ਰਤੀਕਾਤਮਕ ਰੂਪ ਦੇ ਵਿੱਚ ਮਨਾਈ ਜਾਣ ਲੱਗ ਪਈ ਹੈ। ਬਹੁਤ ਬਹੁਤ ਧੰਨਵਾਦ ਜੀ।